ਤਨ ਤਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਤਨ ਤਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਕੋਟਨ ਕੋਟ ਸ਼ੁਕਰਾਨਾ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਕਿਰਪਾ ਮੇਰੇ ਵਰਗੇ ਨਿਮਾਣੇ ਨਾਚੀਜ ਇਨਸਾਨ ਤੇ ਜਿੰਨਾ ਸਰਕਾਰ ਮੈਨੂੰ ਦੱਬਦੀ ਸੀ ਨਾ ਉਨਾ ਮੇਰਾ ਵਾਹਿਗੁਰੂ ਮੇਰੇ ਤੇ ਇਹ ਬਲ ਬਖਸ਼ਦਾ ਸੀ ਕਿ ਦਿੱਲੀ ਦੇ ਹੁਕਮਰਾਨਾਂ ਨਾਲ ਇੱਟ ਨਾਲ ਇੱਟ ਖੜਕਾਉਣੀ ਹੈ ਔਰ ਮੈਨੂੰ ਇਸ ਗੱਲ ਦੀ ਜੀ ਪ੍ਰੇਰਣਾ ਸਭ ਤੋਂ ਵੱਡੀ ਆ ਮਿਲੀ ਮੈਂ ਕਹਿ ਸਕਦਾ ਕਿਉਂਕਿ ਜਿਨ੍ਹਾਂ ਦਿਨਾਂ 'ਚ ਮੈਂ ਅੰਦਰ ਸੀ ਜੇਲ੍ਹ 'ਚ ਸਾ ਸ਼ਹੀਦੀ ਦਿਹਾੜੇ ਵੀ ਉਹਨਾਂ ਦਿਨਾਂ 'ਚ ਆਏ ਤੇ ਛੋਟੇ ਸ਼ੇਬਜ਼ਾਦੇ ਆਨੇ ਔਰੰਗਜ਼ੇਬ ਦੀ ਮੋ ਯਾਰ ਮੁਗਲ ਸ਼ਾਸਨ ਦੀ ਦਬਾਅ ਥੱਲੇ ਨਹੀਂ ਆਏ ਹੱਕ ਸੱਚ ਦੀ ਗੱਲ ਤਗੜੇ ਹੋ ਕੇ ਕੀਤੀ ਤੇ ਸਾਡੇ ਵਰਗੇ ਨਾ ਚੀਜ਼ ਨੂੰ ਇਹ ਸਿਖਿਆ ਦੇਗੇ ਕਿ ਭਾਈ ਇਹ ਰਾਹ ਬਹੁਤ ਔਖਾ ਸਰਕਾਰਾਂ ਦੇ ਉਲਟ ਜੇ ਲੜਾਈ ਲੜਨੀ ਹੋਵੇ ਟੱਕਾ ਕਰਦੇ ਆ ਪਰਚੇ ਦਿੰਦੇ ਆ ਬਹੁਤ ਕੁਝ ਸਹਿਣਾ ਪੈਂਦਾ ਮਗਰ ਸੱਚ ਦੇ ਰਾਤੋਂ ਛਿੜਕਿਓ ਨਾ ਮੈਨੂੰ ਤਸੱਲੀ ਸੀ ਕਿ ਜੇ ਗੁਰੂ ਸਾਹਿਬ ਦੇ ਲਗਤੇ ਜਗਰ ਗੁਰੂ ਸਾਹਿਬ ਦੇ ਸਾਡੇ ਸਤਕਾਰਯੋਗ ਬਾਬਾ ਜ਼ੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਬਾਬਾਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਜੇ ਇੰਨੀ ਛੋਟੀ ਉਮਰ ਚ ਐਡਾ ਵੱਡਾ ਸਨੇਹਾ ਦੇ ਕੇ ਤੇ ਦਾਸ ਨੂੰ ਅਸੀਂ ਤਾਂ ਕੁਝ ਵੀ ਨਹੀਂ ਮਗਰ ਪ੍ਰੇਰਣਾ ਸੋ ਤੇ ਏਡੀ ਵੱਡੀ ਦੇ ਕੇ ਉਹ ਸ਼ਹੀਦੀ ਦਿਹਾੜਿਆਂ ਨੇ ਵੀ ਮੈਨੂੰ ਐਡਾ ਬਲ ਦਿੱਤਾ ਕਿ ਜਦੋਂ ਮੈਨੂੰ ਪਤਾ ਲੱਗਦਾ ਸੀ ਨਾ ਕਿ ਪੰਜਾਬ ਪੁਲਿਸ ਇੱਕ ਨਵਾਂ ਪਰਚਾ ਦੇਣ ਲੱਗੀ ਹੈ ਤੇ ਚਾਹ ਚੜ ਦਿੰਦਾ ਸੀ ਕਿ ਵਾਹ ਬੰਦੇ ਐ ਦੀਆਂ ਗਹਿਰਾਈਆਂ ਚੋ ਜਦੋਂ ਅਮੜੀ ਅਕਾਲੀ ਦਲ ਦਿਲ ਦੀਆਂ ਗਹਿਰਾਈਆਂ ਚੋ ਥੋੜਾ ਸੱਬ ਦਾ ਆਪਣੀਆਂ ਮਾਵਾ ਭੈਣਾ ਦਾ ਬਜ਼ੁਰਗ ਦਾ ਭਰਾਵਾ ਦਾ ਮਜੀਥੇ ਹਲਕੇ ਚ ਬੈਠੇ ਇੱਕ ਇੱਕ ਮੇਰੀ ਮਾ ਦਾ ਭੈਣ ਦਾ ਬਜ਼ੁਰਗ ਦਾ ਭਰਾ ਦਾ ਜਿਨ੍ਹਾਂ ਨੇ ਦਿਨ ਰਾਤ ਅਰਦਾਸਾਂ ਕੀਤੀਆਂ ਬਲੇ ਸੋਨ ਹਾ ਇਹ ਥੋੜੀ ਸਭ ਦੀ ਅਰਦਾਸ ਹੈ ਕੀ ਅੱਜ ਮੈਂ ਬਾਹਰ ਆਇਆ ਨਹੀਂ ਤਾਂ ਸਰਕਾਰ ਦਾ ਵਾਸ ਚੱਲਦਾ ਤੇ ਇਹ ਤਾਂ ਚਾਹੁੰਦੇ ਸੀ ਕਿ ਮਰਿਆ ਬਾਹਰ ਆਵੇ ਜਿਉਂਦਾ ਬਾਹਰ ਨਾ ਆਵੇ ਮੈਨੂੰ ਕਿਹੜਾ ਫੜ ਲੂ ਜੰਬਾਦ ਬਾਬ ਉਹ ਚੀਟਿਆ ਵਕੀਲ ਲੱਗਦਾ ਨਾਲ ਡਾਕਟਰ ਨਹੀਂ ਐਚਲੀ ਐਚਲੀ ਮੈਨੂੰ ਇਸ ਗੱਲ ਦੀ ਸਮਝ ਸੀ ਕਿ ਜਦੋਂ ਪੱਤਰਕਾਰਾਂ ਨੂੰ ਨਹੀਂ ਛੱਡਿਆ ਜਾ ਰਿਹਾ ਪੱਤਰਕਾਰਾਂ ਦਾ ਕੰਮ ਹੈ ਸਹੀ ਖਬਰ ਲਾਉਣੀ ਆ ਪੱਤਰਕਾਰਾਂ ਤੇ ਦਸਾਂ ਤੇ ਪਰਚੇ ਹੋਏ ਆ ਮਿੰਟੂ ਗੁਰਸਰਿਆ ਸਾਹਿਬ ਰਤਨ ਤੇ ਪੰਜਾਬ ਕੇਸ਼ਰੀ ਗਰੁੱਪ ਤੇ ਕੋਈ ਮਾੜਾ ਜਾਂ ਜਿਹੜੀ ਸੱਚੀ ਗੱਲ ਕਰਦਾ ਸੀ ਆ ਮਾਨਿਕ गोयल ਸਾਹਿਬ ਤੇ ਹੋਰ ਕਿਹੜੇ ਕਿਹੜੇ ਮਨਿੰਦਰ ਮਨਿੰਦਰ ਸਿੱਧੂ ਤੇ ਹੋਏ ਹਾਂਜੀ ਆ ਮਨਿੰਦਰ ਤੇ ਮੈਨੂੰ ਨੋਹ ਉੱਸਾ ਨਾ ਕਰ ਜਿਓ ਨਾ ਤਾਂ ਫੋਨ ਫਰਾਂਸੀ ਨਾ ਕੋਸ਼ੀ ਐਨਾ ਜਿੰਨਾ ਕਿ ਚੇਤੇ ਆਉਂਦਾ 7 ਮਹੀਨੇ ਮੇਰੇ ਨਾਲ ਤਾਂ ਥੋਡੇ ਸਾਰੇ ਆਤੀ ਦਿੱਤਾ ਇੱਥੇ ਕਾ ਗਰੀਬ ਜ ਆ ਸਾਡਾ ਵਿਚਾਰਾ ਵਰਕਰ ਆ ਉਹ ਗਵਿੰਦਰ ਸਿੰਘ ਉਹ ਮਸਾ ਦਿਹਾੜੀ ਕਰਕੇ ਕੰਮ ਚਲਾਉਂਦਾ ਕਹਿੰਦੇ ਇਹਨੇ ਪੁਲਿਸ ਦੇ ਕੰਮ ਚ ਵਿਗਨ ਪਾਇਆ ਇਹਨੂੰ ਵੀ ਅੰਦਰ ਤੋਰਤਾ ਇਸ ਲਈ ਇਸ ਲਈ ਮੇਰੇ ਵੀਰੋ ਸਰਕਾਰਾਂ ਦੇ ਖਿਲਾਫ ਲੜਦਾ ਸੌਖਾ ਨਹੀਂ ਲੜਿਆ ਤਾਂ ਜਾ ਸਕਦਾ ਜੇ ਉਹ ਸੱਚੇ ਪਾਤਸ਼ਾਹ ਦੀ ਮਿਹਰ ਬਖਸ਼ਿਸ਼ ਹੋਵੇ ਉਹ ਬਲ ਬਖਸ਼ਣ ਉਹ ਕਿਰਪਾ ਰੱਖਣ ਨਾਲ ਹੀ ਜਦੋਂ ਅਰਦਾਸਾਂ ਤੁਹਾਡੇ ਸਾਰੇ ਸੱਜਣ ਭਰਾ ਕਰਦੇ ਆ ਘਰ ਚੇ ਬੈਠੀਆਂ ਸਾਡੀਆਂ ਮਾਵਾਂ ਭੈਣਾਂ ਕਰਦੀਆਂ ਤੇ ਬਹੁਤ ਬਲ ਮਿਲਦਾ ਔਰ ਫੇਰ ਲੜਾਈ ਲੜੀ ਜਾ ਸਕਦੀ ਐ ਇਸ ਲਈ ਮੈਂ ਭਰਾਵਾ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਤੁਹਾਡਾ ਸਭ ਦਾ ਧੰਨਵਾਦ ਕਰਦਾ ਉਥੇ ਮੈਂ ਜੇਲ ਪ੍ਰਸ਼ਾਸਨ ਦੇ ਹਰ ਮੁਲਾਜ਼ਮ ਦਾ ਦੇਖੋ ਕੜਕ ਦੀ ਠੰਡ ਸੀ ਲੋਕ ਇਸ ਠੰਡ 'ਚ ਬਾਹਰ ਨਹੀਂ ਰਹਿ ਸਕਦੇ ਸੀ ਇਹਨਾਂ ਵਿਚਾਰਿਆਂ ਨੂੰ ਡਿਊਟੀ ਦਿੱਤੀ ਇੰਨੀ ਠੰਡ 'ਚ ਬਾਹਰ ਖਲੋਤੇ ਰਹੇ ਮੈਂ ਇਹਨਾਂ ਭਰਾਵਾਂ ਦੇ ਚਰਨਾਂ 'ਚ ਵੀ ਹੱਥ ਜੋੜ ਕੇ ਉਹਨਾਂ ਦਾ ਧੰਵਾਦ ਵੀ ਕਰਦਾ ਔਰ ਜੇ ਜੇਲ 'ਚ ਕਿਸੇ ਦਾ ਵੀ ਕਿਸੇ ਮੁਲਾਜ਼ਮ ਦਾ ਕਿਸੇ ਅਫਸਰ ਦਾ ਕਿਸੇ ਉਥੇ ਜਿੰਨੇ ਵੀ ਹਵਾਲਾਤੀਆ ਨੇ ਚਾਏ ਕੋਈ ਕੈਦੀ ਹੈ ਜੇ ਮੇਰੇ ਕਰਕੇ ਕਿਸੇ ਨੂੰ ਤੰਗੀ ਦਾ ਸਾਹਮਣਾ ਕਰਨਾ ਪਿਆ ਮੈਂ ਉਸ ਗੱਲ ਦੀ ਵੀ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਸਰ ਡੇਰਾ ਬਿਆਸ ਮੁਖੀ ਆਏ ਤੇ ਉਥੇ ਵੀ ਕਿੰਦੂ ਪ੍ਰੰਤੂ ਕੀਤਾਗਾ ਪੰਜਾਬ ਸਰਕਾਰ ਦੇ ਪ੍ਰਧਾਨ ਮੰਤਰੀ ਨੇ ਇਹ ਮੈਂ听ਤੀ ਸੁਣ ਲਿਓ ਜੀ ਅਗਲੀ ਗੱਲ ਸੁਣਦੇ ਹਾਂ ਔਰ ਦਿਲ ਦੀਆਂ ਗਹਿਰਾਈਆਂ ਤੋਂ ਸੰਤਾ ਮਹਾਂਪੁਰਸ਼ਾਂ ਦਾ ਦੇਸ਼ ਦੁਨੀਆ 'ਚ ਬੈਠੇ ਗੁਰਨਾਨਕ ਨਾਮ ਲੈਵਾ ਸੰਗਤ ਦਾ ਜਿਨ੍ਹਾਂ ਨੇ ਮੇਰੇ ਸਤਿਕਾਰਯੋਗ ਧਰਮ ਪਤਨੀ ਜੀ ਨੂੰ ਸਨਿਆ ਕਲਦੇ ਗਏ ਔਰ ਇੱਕੋ ਮੈਸੇਜ ਜਿੰਦੇ ਸੀ ਐਮਐਲਏ ਸਾਹਿਬ ਨੂੰ ਕਨੀਪੌਰ ਨੂੰ ਕਿ ਕਵਰਾਹੀ ਨਾ ਤਗੜਾ ਹੋ ਕੇ ਨਿਕਲੂਗਾ ਔਰ ਉਹ ਬਲ ਜੋ ਮਿਲਿਆ ਹੈ ਨਾ ਜੀ ਉਹ ਸ਼ਬਦਾ 'ਚ ਕਦੇ ਬਿਆਨ ਨਹੀਂ ਕੀਤਾ ਜਾ ਸਕਦਾ ਔਰ ਦਿਲ ਦੀਆਂ ਗਹਿਰਾਈਆਂ ਚੋਂ ਨਾ ਮੇਰੀ ਭਰਾ ਮੋ ਇਹ ਔਕਾਤ ਹੈ ਨਾ ਮੇਰੀ ਇਹ ਹੈਸੀਅਤ ਹੈ ਨਾ ਮੈਂ ਕੋਈ ਐਡਾ ਵੱਡਾ ਕੋਈ ਆਪ ਦੇ ਆਪ ਨੂੰ ਲੀਡਰ ਸਮਝਦਾ ਇਹ ਤਾਂ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਹਮ ਰੁੱਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ ਗੁਰ ਸਤ ਗੁਰ ਸੰਗ ਕੀਰੇ ਹਮ ਥਾਪੇ ਗੁਰੂ ਸਾਹਿਬ ਦੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਅਪਾਰ ਬਖਸ਼ਿਸ਼ ਬਾਬਾ ਜੀ ਬਿਆਸ ਵਾਲੇ ਮੇਰੇ ਕੋਲ ਮੈਨੂੰ ਮਿਲਣ ਆਸਤੇ ਮੇਰੀ ਤਾਂ ਔਕਾਤ ਹੀ ਕੋਈ ਨਹੀਂ ਯਾਰ ਮੈਂ ਤਾਂ ਮਾੜਿਆਂ ਤੋਂ ਮਾੜਾਂ ਨਿਮਾਣੇ ਨਾ ਚੀਜ਼ ਇਨਸਾਨ ਆ ਮਤਲਬ ਜਿਹੜਾ ਸਭ ਤੋਂ ਤੁਸੀਂ ਕਹਿ ਲਓ ਨਾ ਮਾੜਾ ਓਲਾ ਤੋਂ ਵੀ ਮਾੜਾ ਮੈਂ ਮਗਰ ਉਹਨਾਂ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ ਐਨਾ ਪਿਆਰ ਦਿੱਤਾ ਜਿਹੜੀ ਉਹ ਜਾਦੂ ਦੀ ਜੱਫੀ ਪਾ ਕੇ ਗਏ ਨਾ ਉਹ ਸ਼ਬਦਾਂ ਨਾਲ ਕਦੇ ਬਿਆਨ ਨਹੀਂ ਕੀਤੀ ਜਾ ਸਕਦੀ ਬੋਲੇ ਪਰ ਮੈਨੂੰ ਸਮੂੱਚੇ ਸੰਤਾਂ ਮਹਾਂਪੁਰਖਾਂ ਦਾ ਸੰਤ ਜੀ ਮਹਾਰਾਜ ਦਾ ਗੁਰਵਾਲੀ ਵਾਲਿਆਂ ਦਾ ਭਗਤ ਜੀ ਮਹਾਰਾਜ ਦਾ ਗੁਰਵਾਲੀ ਵਾਲਿਆਂ ਦਾ ਸਾਰਿਆਂ ਦਾ ਜਿਨ੍ਹਾਂ ਨੇ ਵਕ ਵਕ ਥਾਵਾ ਤੇ ਮੇਰੇ ਵਾਸਤੇ ਅਰਦਾਸਾਂ ਬੇਨਤੀਆਂ ਕੀਤੀਆਂ ਮੈਂ ਸਭ ਦਾ ਧੰਨਵਾਦ ਕਰਦਾ ਔਰ ਮੈਂ ਫੇਰ ਸਮੂਚੀ ਸੰਗਤ ਦਾ ਤੁਸੀਂ ਕੱਲ ਵੀ ਆਏ ਤੁਸੀਂ ਅੱਜ ਵੀ ਆਏ ਤੁਹਾਨੂੰ ਵੀ ਲੱਗਦਾ ਸੀ ਪਤਾ ਨਹੀਂ ਛੱਡਣਗੇ ਕਿ ਨਹੀਂ ਛੱਡਣਗੇ ਤੇ ਮੈਨੂੰ ਵੀ ਲੱਗਦਾ ਸੀ ਪਤਾ ਨਹੀਂ ਹੁਣ ਅਗਲਾ ਪਰਚਾ ਕਿਹੜਾ ਜਿਹੜਾ ਨਹੀਂ ਦੇਣਾ ਜਿਹੜਾ ਦੇਣਾ ਦੇ ਦਿਓ ਫੇਰ 10 ਦਿਨ ਸਹੀ ਔਰ ਮੈਂ ਅੱਜ ਵੀ ਤੁਹਾਨੂੰ ਕਹਿੰਨਾ ਭਗਵੰਤ ਮਾਨ ਨੂੰ ਕੰਕਬਾਨ ਨੂੰ ਕਿਤੇ ਸਨਿਆ ਮੈਂ ਤਾਂ ਉਹ ਤਰੀ ਵਾਲੇ ਬੰਗਲ ਖਾ ਕੇ ਗੁਜ਼ਾਰਾ ਕਰ ਲਿਆ ਤੇਰਾ ਕੀ ਬਣੂ ਸੰਬਾ ਮੇਰੀ ਆਖ ਜਾਨਾ ਮੰਤਰੀ ਨੇ ਪੇਸ਼ ਕਰਨਾ ਬਜਟ ਐਕਸਾਈਜ਼ ਮੰਤਰੀ ਨੂੰ ਬੇਨਤੀ ਆਰ ਪਾਲਚੀ ਮੈਨੂੰ ਠੇਕੇ ਖਲਾ ਦਿਓ ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ ਇਹਦੀਆਂ ਨਿਕਲਨੀ ਆ ਚੀਕਾਂ ਔਰ ਮੈਂ ਹੈਰਾਨ ਹੋ ਗਿਆ ਅੰਦਰ ਤਾਂ ਮੈਨੂੰ ਦਿੱਤਾ ਸੀ 6 ਮਹੀਨਿਆਂ ਚੀਕਾ ਹੀ ਮਾਰੀ ਗਿਆ ਮਜਿਦੀਆਂ ਹੈ ਮਜਿਦੀਆਂ ਔਰ ਮੈਨੂੰ ਤਾਂ ਲੱਗਦਾ ਰਾਤ ਸੁੱਤੇ ਪਿਆ ਵੀ ਲੱਟਾਂ ਹੀ ਮਾਰੀ ਗਿਆ ਕਿਤੇ ਮਜਿਦੀਆਂ ਹੀ ਚਿੱਤੇ ਆਈਆਂ ਮੈਂ ਤਾਂ ਮੌਜ ਨਾਲ ਘੋੜੇ ਵੇਚ ਕੇ ਸੌਂਦਾ ਸੀ ਕਹਿੰਦਾ ਮਜਿਦੀਆਂ ਸਰਾਣਾ ਮੰਗਦਾ ਕਿ ਉਹਦੇ ਪੁੱਤਾਂ ਸਰਾਣੇ ਦੋ ਸੀ ਇੱਕ ਗੋਡੇ ਥੱਲੇ ਦਿੱਤਾ ਸੀ ਜਿੱਥੇ ਤੇਰਾ ਨਾਂ ਲਿਖਿਆ ਸੀ ਇੱਕ ਦਿੱਤੇ ਥੱਲੇ ਦਿੱਤਾ ਸੀ ਜਿੱਥੇ ਤੇਰੇ ਦਿੱਲੀ ਵਾਲੇ ਦਾ ਨਾਂ ਲਿਖਿਆ ਸੀ ਤੇ ਇੱਕ ਮੌਜ ਨਾਲ ਸਿਰ ਥੱਲੇ ਦਿੱਤਾ ਸੀ ਜਿੱਦੇ ਮੈਂ ਆਪਦੀ ਘਰ ਦੀ ਦਾ ਨਾਂ ਲਿਖਿਆ ਓਸ ਲਈ ਤੂੰ ਖੇਲੇ ਚੱਕਰ 'ਚ ਮੇਰੇ ਨਾਲ ਪਿਆ ਕਹਿੰਦਾ ਗੋਲ ਇੱਕ ਬਰੈਡ ਮੰਗਦਾ ਸੀ ਓ ਗੁਰੂ ਆ ਮੈਂ ਤੈਨੂੰ ਦੱਸ ਨਹੀਂ ਸਕਦਾ ਮੇਰੀ ਕਿੰਨੀ ਇੱਥੇ ਸੇਵਾ ਹੋਈ ਆ ਜਦੋਂ ਤੂੰ ਗਾਰਲਿਕ ਬਰੈਡ ਕਹਤੀ ਆਂ ਅੱਧਾ ਅੱਧਾ ਜੇਲ ਬਰੈਡਾਂ ਤੇ ਗਾਰਲਿਕ ਲਾ ਕੇ ਤੁਰਿਆ ਰਹਿੰਦਾ ਸੀਗਾ ਭਾਵੇਂ ਮੈਂ ਨਹੀਂ ਖਾਂਦਾ ਸੀ ਕੋਈ ਖੀਰ ਖਵਾਉਂਦਾ ਸੀ ਵਿਚਾਰਾ ਹਿੰਮਤ ਨਾਲ ਬਣਾ ਬਣੂ ਕੇ ਏਸਲੀ ਨਾਲ ਇਹਨਾਂ ਨੂੰ ਕੋਈ ਕੰਮ ਕਰ ਲੋ ਪੰਜਾਬ ਦੇ ਭਲੇ ਦਾ 6 ਮਹੀਨੇ ਪੰਜਾਬ ਦੀ ਗੱਲ ਕੋਈ ਨਹੀਂ ਕੀਤੀ ਪੰਜਾਬ ਦੀ ਕੋਈ ਗੱਲ ਨਹੀਂ ਕੀਤੀ ਮਜੀਠੀਆ ਐ ਮਜੀਠੀਆ ਹੋ ਮਜੀਠੀਆ ਐ ਮੈਂ ਕਹਿੰਦਾ ਜਿੱਦ ਦਿਨ ਮਜੀਠੀਆ ਆ ਗਏ ਤੇ ਤਾਂ ਢੜਕੂ ਵਾਜਣ ਔਰ ਮੈਨੂੰ ਲੱਗਦਾ ਉਹ ਜਿਹੜੀ ਟਵੀਟ ਕੀਤੀ ਹੈ ਨਾ ਬਾਬਾ ਜੀ ਵਾਸਤੇ ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿਆਂ ਤੁਹਾਨੂੰ ਵੜਨ ਦਿੱਤਾ ਅੰਦਰ ਕੱਲ ਪ੍ਰੈਸ ਨੂੰ ਕੱਲ ਪ੍ਰੈਸ ਨੂੰ ਮੇਰੀ ਬੜੇ ਧਿਆਨ ਨਾਲ ਗੱਲ ਸੁਣਿਓ ਇੱਥੇ ਇੱਕ ਅਫਸਰ ਮਾਨ ਸਾਹਿਬ ਤੁਸੀਂ ਤਾਂ ਜਾਣਦੇ ਹੋ ਉਹਨੂੰ ਬੜਾ ਕਲਾਕਾਰ ਹੈ ਜੀ ਉਹਦੀ ਆਡੀਓ ਵੀ ਵਾਇਰਲ ਹੋਈ ਹੈ ਮਤਲਬ ਨੌ ਲੈਂਣ ਦੀ ਤਾਂ ਲੋਟ ਵੀ ਸਮਝਦੇ ਹੋ ਉਹ ਅੰਦਰ ਸੀ ਨਹੀਂ ਨਾ ਨੂੰ ਨਹੀਂ ਲੈਣਾ ਫਿਰ ਸਮਝਣ ਵਾਲੇ ਸਮਝਦਾ ਤੁਸੀਂ ਸਮਝਦਾਰ ਤੁਸੀਂ ਕਿਹੜਾ ਕੋਈ ਭਗਵੰਤ ਵਾਂਗੂ ਬੇਸਮਝ ਜੀ ਦੀ ਆਡੀਓ ਵਾਇਰਲ ਹੋਈ ਸੀ ਜਿਹੜਾ ਲੋਕਤੰਤਰ ਦਾ ਘਾਨ ਕਰਨਾ ਚਾਹੁੰਦਾ ਸੀ ਉਹ ਅੰਦਰ ਬੈਠੇ ਸੀ ਪ੍ਰੈਸ ਨੂੰ ਪੁਲਿਸ ਦੀ ਗੱਡੀ 'ਚ ਲੈ ਕੇ ਗਏ ਬਾਬਾ ਜੀ ਨੂੰ ਪਿਛਲੀ ਵਾਰੀ ਜਦ ਪਹਿਲੀ ਵਾਰੀ ਮੈਨੂੰ ਮਿਲਣ ਆਏ ਬਾਬਾ ਜੀ ਦੀ ਗੱਡੀ ਡਿਉੜੀ ਤਕਾਈ ਕੱਲ ਬਾਬਾ ਜੀ ਦੀ ਸਿਕਿਉਰਿਟੀ ਨੂੰ ਕੰਪਰਮਾਈਜ਼ ਕੀਤਾ ਕੱਲ ਜੇ ਬਾਬਾ ਜੀ ਤੇ ਖੁਦਾ ਨਾ ਕਾਸਤਾ ਕੋਈ ਸ਼ਰਾਰਤ ਕਿਸੇ ਤਰੀਕੇ ਦੀ ਕਰ ਜਾਂਦਾ ਸਿਕਿਉਰਿਟੀ ਉਹਨਾਂ ਦੀ ਬਾਹਰ ਰੋਕਦੀ ਗੱਡੀ ਪਿੱਛੇ ਰਕਾਈ ਜਿਹੜਾ ਬੈਰੀਕੇਟਿੰਗ ਸੀ ਹੋਰ ਪਿੱਛੇ ਕੀਤਾ ਬਾਬਾ ਜੀ ਨੂੰ 익ਸਪੋਜ਼ ਕੀਤਾ ਕਿ ਬਾਬਾ ਜੀ ਨੂੰ ਜਿੱਥੇ ਕੁਝ ਪੱਤਰਕਾਰ ਤਾਂ ਜੈਨੂਨ ਸੀ ਕਈਆਂ ਨੂੰ ਵੜਨ ਵੀ ਨਹੀਂ ਦਿੱਤਾ ਤੁਹਾਨੂੰ ਸਾਰਿਆਂ ਨੂੰ ਵੜਨ ਦਿੱਤਾ ਗਲੰਦਰ ਸਿਲੈਕਟਿਵ ਆ ਬਾਲ ਸਾਹਿਬ ਦਾ ਧੰਨਵਾਦੀ ਹੈ ਜਿਹੜਾ ਗੱਡੀ 'ਚ ਬਿਠਾ ਕੇ ਲੈ ਕੇ ਜਾਂਦੇ ਸੀ ਮੈਨੂੰ ਪਤਾ ਲੱਗਾ ਪੱਤਰਕਾਰ ਦੱਸ ਦਿੰਦੇ ਨੇ ਮੇਰੇ ਵੀ ਸੂਤਰ ਨੇ ਮੇਰੇ ਸੂਤਰ ਤਾਂ ਬਹੁਤ ਦੂਰ ਦੂਰ ਤੱਕ ਨੇ ਮੇਰੇ ਸੂਤਰ ਇਹ ਵੀ ਦੱਸਦੇ ਆ ਸੀ ਹਰ ਆਣ ਹੋਣਗੇ ਕਿੰਨੇ ਕੈਮਰੇ ਲਾਏ ਉਹਨੇ ਮੈਨੂੰ ਵੇਖਣ ਵਾਸਤੇ ਦੱਸੋ ਤੁਸੀਂ ਗਿਣਤੀ ਮਾਰ ਕੇ ਕਿੰਨੇ ਕੈਮਰੇ ਲਾਏ ਹੋ ਉਹ ਤੁਹਾਡੇ ਮੈਨਾਂ ਜੀ ਨਹੀਂ ਲੱਗਦਾ ਸਿੰਘ ਜੀ ਸਾਹਿਬ ਨਹੀਂ ਕੈਮਰੇ ਦੱਸੋ ਕਿੰਨੇ ਲਾਏ ਹੋ ਆ ਕਿੰਨੇ ਕ ਲਾਏ ਹੋ ਨੇ 20 25 30 ਦਾ 22 ਕੈਮਰੇ ਕੱਲਾ ਜੱਟ ਨੂੰ ਵੇਖਣਾ ਮੈਂ ਆਪਦੀ ਘਰ ਦੀ ਨੂੰ ਕਿਹਾ ਮੈਂ ਇੰਨੇ ਤਾਂ ਤੂੰ ਨਹੀਂ ਘਰ ਜੇ ਲਵਾਏ ਮਿੰਦੀ ਬੇਟੀ ਕੀ ਕਮਾਲ ਹੋ ਗਈ ਤੁਸੀਂ ਇਹ ਵੇਖੋ ਔਰ ਉਸ ਕੈਮਰੇ ਚ ਗੈਰ ਕਾਨੂੰਨੀ ਕੰਮ ਕਰਦੇ ਸੀ ਮੈਂ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਜਾਊਂਗਾ ਪ੍ਰਾਈਵੇਟ ਵਿਊਇੰਗ अनਔਥਰਾਇਜ਼ ਲੋਗ ਆ ਸੀ ਜੁਡੀਸ਼ੀਅਲ ਕਸਟਡੀ ਚ ਸੀ ਤੁਸੀਂ ਵੇਖੋ ਮੈਨੂੰ ਮੈਂਟਲੀ ਇਹ ਸਮਝਦੇ ਸੀ ਕਿ ਮਜੀਠੀਏ ਨੂੰ ਹੁਣ ਤੋੜ ਲਾਂਗੇ ਤੋੜਨ ਦਾ ਤਰੀਕਾ ਕੀ ਦੋ ਮੁਲਾਕਾਤਾਂ ਪਰਿਵਾਰ ਦੀ ਹਫਤੇ ਦੀ ਅਲਾਊਟ ਹੈ ਮੈਨੂੰ ਨਹੀਂ ਮਿਲਣ ਦਿੰਦੇ ਸੀ ਤੁਹਾਡੇ ਸਾਹਮਣੇ ਆ ਜੇਲ੍ਹ ਤੋਂ ਬਾਹਰ ਮੋੜਦੇ ਸੀ ਮੇਰੇ ਰਿਸ਼ਤੇਦਾਰਾਂ ਨੂੰ ਵਕੀਲਾਂ ਦੀ ਮੁਲਾਕਾਤ ਲਾਊਡ ਹੈ ਮੇਰੇ ਤੇ ਕੇਸ ਕਰ ਦੇਣਾ ਮਗਰ ਵਕੀਰ ਨੂੰ ਨਹੀਂ ਮਿਲਣ ਦੇਣਾ ਮਤਲਬ ਇਹ ਜੇ ਗੈਰ ਕਾਨੂੰਨੀ ਕੰਮ ਕੀਤੇ ਜਦ ਕਿ ਅਸੀਂ ਸੀਗੇ ਜੁਡੀਸ਼ੀਅਲ ਕਸਟਡੀ 'ਚ ਮੇਰੇ ਮਨੂੰ